ਦੋ ਹਜ਼ਾਰ ਪੰਦਰਾਂ ਨੂੰ ਜਦੋਂ ਕੋਟਕਪੂਰੇ ਦਾ ਚੌਂਕ ਜਾਮ ਹੋਇਆ, ਉੱਥੇ ਸਵੇਰ ਦਾ ਟਾਈਮ ਜਪਜੀ ਸਾਹਿਬ ਦਾ ਪਾਠ ਹੋ ਗਿਆ। ਜਾਪ ਸਾਹਿਬ ਦਾ ਪਾਠ ਕਰਦੀਆਂ ਸਿੱਖ ਸੰਗਤਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ, ਗੋਲੀ ਸਿੱਕਾ, ਕਿੰਨਾ ਉੱਥੇ ਕਤਲੋ ਗਾਰਤ ਮੱਚੀ, ਸਿੱਖ ਬੁਰੀ ਤਰ੍ਹਾਂ ਨਾਲ ਜ਼ਖਮੀ ਕਰਤੇ ਇਹਨਾਂ ਨੇ। ਜਲਿਆਂ ਵਾਲਾ ਬਾਗ ਯਾਦ ਕਰਾਤਾ, ਜਲਿਆਂ ਵਾਲਾ ਬਾਗ। ਤਾਂ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ, ਸਾਡੇ ਸਪੀਕਰ, ਉਹਨਾਂ ਨੇ ਵਿਧਾਨ ਸਭਾ 'ਚ ਆਪਣਾ ਇੱਕ ਭਾਸ਼ਣ ਦਿੱਤਾ ਸੀ ਕਿ ਇਹਨਾਂ ਦੀ ਗਿਣੀ ਮੱਥੀ ਸਾਜ਼ਿਸ਼ ਸੀ। ਇੱਕ ਦੋ ਦਿਨ ਪਹਿਲਾਂ ਕੋਟਕਪੂਰੇ ਦੇ ਸਰਕਾਰੀ ਹਸਪਤਾਲ ਵਿੱਚ ਸਾਰੇ ਡਾਕਟਰਾਂ ਨੂੰ, ਨਰਸਾਂ ਨੂੰ ਹਾਜ਼ਰ ਹੋਣ ਲਈ ਕਿਹਾ ਗਿਆ ਸੀ ਜਿਹੜੇ ਛੁੱਟੀ ਤੇ ਗਏ ਵੇ ਸੀ, ਸਾਰੇ ਬੈੱਡ ਖਾਲੀ ਕਰਵਾਏ ਗਏ। ਮੇਰੇ ਕਹਿਣ ਦਾ ਮਤਲਬ, ਤੁਸੀਂ ਅਕਾਲੀ ਦਲ ਦਾ ਸਟੈਂਡ ਪੁੱਛਿਆ ਸੀ ਕਿ ਬਾਦਲ ਕੇ ਤਾਂ ਬਿਲਕੁਲ ਨਿਖਿੱਧ ਨੇ, ਇਹ ਸਿੱਖ ਕੌਮ ਦੇ ਦੁਸ਼ਮਣ ਨੇ, ਇਹਨਾਂ ਨੇ ਸਿੱਖਾਂ ਦਾ ਉਹ ਬੁਰਾ ਹਸ਼ਰ ਕੀਤਾ। ਇੱਥੇ ਹੀ ਬਸ ਨਹੀਂ, ਉਹੀ ਸੁਮੇਧ ਸੈਣੀ ਜਿਹਨੇ ਸਾਡੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਉਹੀ ਉਮਰਾ ਨੰਗਲ ਜਿਹੜਾ ਤਸ਼ੱਦਦ ਕਰਦਾ ਸੀ ਸਿੱਖਾਂ ਤੇ, ਉਹਦਾ ਬੇਟਾ ਅੱਜ ਉੱਥੇ ਸ਼ਾਮਲ ਸੀ। ਇਹਨਾਂ ਨੇ ਇੱਥੇ ਸਾਰਾ ਕਤਲੋ ਗਾਰਤ ਮਚਾ ਕੇ ਕੋਟਕਪੂਰੇ ਦੇ ਚੌਂਕ 'ਚ ਗਾਏ ਗਏ ਬਹਿਬਲ ਲਿੰਕ ਰੋਡ ਤੇ ਸੰਗਤ ਬੈਠੀ ਸੀ, ਲਿੰਕ ਰੋਡ ਤੇ, ਮੇਨ ਰੋਡ ਤੇ ਨਹੀਂ, ਉੱਥੇ ਜਾ ਕੇ ਇਹਨਾਂ ਨੇ ਸੰਗਤ ਨੂੰ ਕੁੱਟਿਆ ਮਾਰਿਆ। ਤਾਂ ਦੋ ਸਿੱਖ, ਕ੍ਰਿਸ਼ਨ ਭਗਵਾਨ ਤੇ ਗੁਰਜੀਤ ਸਿੰਘ ਸਰਾਵਾਂ ਨੂੰ ਉੱਥੇ ਸ਼ਹੀਦ ਕੀਤਾ।
ਤੇ ਗੁਰਜੀਤ ਸਿੰਘ
ਸਾਡੇ ਸਿੱਖ ਸ਼ਹੀਦ ਹੋ ਗਏ, ਸਾਡੇ ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ। ਅਸੀਂ ਰੋ ਰਹੇ ਹਾਂ ਤੇ ਇਹ ਬਾਦਲ ਕੀ ਕਰ ਰਿਹਾ ਹੈ? ਕੀ ਕੀਤਾ ਇਹਨੇ? ਸਗੋਂ ਜਿਹੜੇ ਟਰੇਸ ਹੋ ਗਏ ਬੰਦੇ, ਉਹਨਾਂ ਨੂੰ ਇਹ ਬਚਾਉਂਦੇ ਫਿਰਦੇ ਨੇ।